ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਵਿਵੇਕ ਦੇ ਇਸ 42ਵੇਂ ਐਪੀਸੋਡ ਵਿੱਚ ਆਪ ਸਭ ਦਾ ਸਵਾਗਤ ਹੈ। ਇਸ ਅੰਕ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 42ਵੇਂ ਅੰਗ ਤੇ ਸੁਸ਼ੋਭਿਤ ਸ੍ਰੀ ਰਾਗ ਦੇ ਪੰਜਵੀਂ ਪਾਤਸ਼ਾਹੀ ਬਾਣੀ ਦੇ ਬੋਹਿਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਰਚੀ ਹੋਈ ਬਾਣੀ ਆਰੰਭ ਹੁੰਦੀ ਹੈ। ਅਸੀਂ ਉਸ ਦੇ ਅਰਥ ਸਮਝਾਂਗੇ। ਆਪ ਸਭ ਦੇ ਰੂਬਰੂ ਹਾਂ ਮੈਂ ਤੁਹਾਡਾ ਆਪਣਾ Bhupinder Singh BHaikhel. ਮੇਰੇ ਨਾਲ ਸ਼ਬਦ ਦਾ ਪਾਠ ਕਰ ਰਹੇ ਹਨ Pushpinder Kaur.
ਮੇਰੇ ਮਨ, ਮੇਰੇ ਮਨ ਸੁਖ ਦਾਤਾ ਹਰਿ ਸੋਏ।
ਪਿਛਲੇ ਅੰਕ ਵਿੱਚ ਸ੍ਰੀ ਰਾਗ ਦੇ ਸ੍ਰੀ ਗੁਰੂ ਰਾਮਦਾਸ ਜੀ ਦੇ ਸ਼ਬਦਾਂ ਰਾਹੀਂ ਅਸੀਂ ਜੀਵਨ ਦੇ ਅਸਲ ਸੱਚ ਬਾਰੇ ਜਾਣਿਆ ਕਿ ਗੁਰੂ ਹੀ ਅਸਲ ਮਿੱਤਰ ਸਖਾ ਹੈ। ਉਹ ਗੁਰੂ ਕਿਸ ਤਰ੍ਹਾਂ ਸਾਡੇ ਤੇ ਦਿਆਲ ਹੋਵੇ, ਕਿਵੇਂ ਸਾਨੂੰ ਵੀ ਅੰਮ੍ਰਿਤ ਰਸ ਮਿਲੇ, ਇਸ ਦੀ ਵਿਧੀ ਬਾਰੇ ਜਾਣਿਆ। ਇਹ ਵੀ ਕਿ ਮਨਮੁਖ ਕਿਉਂ ਇਸ ਅੰਮ੍ਰਿਤ ਰਸ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਅੰਕ ਵਿੱਚ ਅਸੀਂ ਚਰਚਾ ਕਰਾਂਗੇ ਨਿਰਾਕਾਰ ਪ੍ਰਭੂ ਦੀ ਭਗਤੀ ਬਾਰੇ। ਇਹ ਵੀ ਕਿ ਅਸਲ ਸੁਖ, ਆਤਮ ਸੁਖ ਸਾਧ ਸੰਗਤ ਵਿੱਚ ਹੀ ਹੈ। ਪਹਿਲਾਂ ਸੁਣਦੇ ਹਾਂ ਸ਼ਬਦ।
ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਕਿਆ ਤੂੰ ਰਤਾ ਦੇਖ ਕੇ ਪੁੱਤਰ ਕਲੱਤਰ ਸਿਗਾਰ, ਰਸ ਭੋਗੇ ਖੁਸ਼ੀਆਂ ਕਰੇ ਮਾਣੇ ਰੰਗ ਅਪਾਰ। ਬਹੁਤ ਕਰੇ ਫੁਰਮਾਇਸੀ ਵਰਤੇ ਹੋਏ ਅਫਾਰ, ਕਰਤਾ ਚਿਤ ਨਾ ਆਵਈ ਮਨੁਖ ਅੰਧ ਗਵਾਰ। ਮੇਰੇ ਮਨ ਸੁਖ ਦਾਤਾ ਹਰ ਸੋਏ, ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਰਹਾਉ। ਕੱਪੜ ਭੋਗ ਲਪਟਾਇਆ ਸੋਇਨਾ ਰੂਪਾ ਖਾਕ, ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ। ਕਿਸੀ ਚਿਤ ਨਾ ਪਾਵਹੀ ਬਿਸਰਿਆ ਸਭ ਸਾਕ, ਸਿਰਜਣਹਾਰ ਭੁਲਾਇਆ ਵਿਣ ਨਾਵੈ ਨਾ ਪਾਕ। ਲੈਂਦਾ ਬਦੁਆਏ ਤੂੰ ਮਾਇਆ ਕਰੇ ਇਕੱਤ, ਜਿਸਨੋ ਤੂੰ ਪਤਿਆਇਂਦਾ ਸੋ ਸਣ ਤੁਝੇ ਅਨਿਤ। ਅਹੰਕਾਰ ਕਰੇ ਅਹੰਕਾਰੀਆ ਵਿਆਪਿਆ ਮਨ ਕੀ ਮਤ, ਤਿਨ ਪ੍ਰਭ ਆਪ ਭੁਲਾਇਆ ਨਾ ਤਿਸ ਜਾਤ ਨਾ ਪਤ। ਸਤਿਗੁਰ ਪੁਰਖ ਮਿਲਾਇਆ ਇੱਕੋ ਸੱਜਣ ਸੋਏ, ਹਰ ਜਨ ਕਾ ਰਾਖਾ ਏਕ ਹੈ ਕਿਆ ਮਾਨਸ ਹਉਮੈ ਰੋਏ। ਜੋ ਹਰ ਜਨ ਭਾਵੈ ਸੋ ਕਰੇ ਦਰ ਫੇਰ ਨ ਪਾਵੈ ਕੋਏ, ਨਾਨਕ ਰਤਾ ਰੰਗ ਹਰ ਸਭ ਜਗ ਮੇ ਚਾਨਣ ਹੋਏ।
ਇਸ ਸ਼ਬਦ ਦੇ ਅਖੀਰ ਤੇ ਦਿੱਤੇ ਹੋਏ ਅੰਕਾਂ ਨੂੰ ਦੇਖੋ। ਅੰਕ ਨੰਬਰ 1 ਦੱਸਦਾ ਹੈ ਕਿ ਮਹੱਲਾ ਪੰਜਵਾਂ ਦਾ ਇਹ ਪਹਿਲਾ ਸ਼ਬਦ ਹੈ।
ਇਸ ਸ਼ਬਦ ਵਿੱਚ ਦੋ ਤਰ੍ਹਾਂ ਦੇ ਮਨੁੱਖਾਂ ਦਾ ਆਪਸ ਵਿੱਚ ਟਾਕਰਾ ਕੀਤਾ ਗਿਆ ਹੈ, ਕੰਪੈਰੀਜ਼ਨ ਕੀਤਾ ਗਿਆ ਹੈ। ਇੱਕ ਪੁੱਤਰ ਕਲਤਰ ਘਰ-ਬਾਰ ਵਪਾਰ ਐਸ਼ ਇਸ਼ਰਤ ਵਿੱਚ ਖਚਿਤ ਮਾਇਆ ਜਨ ਦਾ ਅਤੇ ਦੂਜਾ ਪ੍ਰਭੂ ਪਰਮੇਸ਼ਰ ਨਾਲ ਜੁੜੇ ਹੋਏ ਹਰੀ ਜਨ ਨਾਲ। ਸਤਿਗੁਰੂ ਪਰਮੇਸ਼ਰ ਮਿਲਾ ਦਿੰਦਾ ਹੈ, ਹਰੀ ਜਨ ਦਾ ਖੁਦ ਹਰੀ ਆਪ ਰਾਖਾ ਹੁੰਦਾ ਹੈ। ਆਓ ਜਾਣਦੇ ਹਾਂ ਸ਼ਬਦ ਦੇ ਅਰਥ।
ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਕਿਆ ਤੂੰ ਰਤਾ ਦੇਖ ਕੇ ਪੁੱਤਰ ਕਲਤਰ ਸਿਗਾਰ, ਰਸ ਭੋਗੇ ਖੁਸ਼ੀਆਂ ਕਰੇ ਮਾਣੇ ਰੰਗ ਅਪਾਰ। ਬਹੁਤ ਕਰੇ ਫੁਰਮਾਇਸੀ ਵਰਤੇ ਹੋਏ ਅਫਾਰ, ਕਰਤਾ ਚਿਤ ਨਾ ਆਵਈ ਮਨੁਖ ਅੰਧ ਗਵਾਰ।
ਰਤਾ ਰਤਾ ਮਸਤ ਰਤਿਆ ਹੋਇਆ, ਭੋਗੈ ਤੂੰ ਭੋਗਦਾ ਹੈ, ਅਪਾਰ ਬੇਅੰਤ, ਫਰਮਾਇਸੀ ਹੁਕਮ, ਅਫਾਰ ਅਹੰਕਾਰੀ ਅਫਰਿਆ ਹੋਇਆ, ਚਿੱਤ ਤੇਰੇ ਚਿੱਤ ਵਿੱਚ, ਆਵਈ ਆਵੇ ਆਉਂਦਾ ਹੈ, ਮਨਮੁਖ ਮਨ ਦੇ ਪਿੱਛੇ ਤੁਰਨ ਵਾਲੇ, ਅੰਧ ਹੇ ਅੰਨੇ, ਗਵਾਰ ਹੇ ਮੂਰਖ। ਕਿਆ ਤੂੰ ਰਤਾ ਦੇਖ ਕੇ ਪੁੱਤਰ ਕਲਤਰ ਸੀਗਾਰ, ਹੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ, ਹੇ ਮਾਇਆ ਦੇ ਮੋਹ ਵਿੱਚ ਅੰਨੇ ਹੋਏ ਮਨੁੱਖ, ਹੇ ਮੂਰਖ, ਤੂੰ ਆਪਣੇ ਪੁੱਤਰਾਂ ਨੂੰ ਵੇਖ ਕੇ, ਆਪਣੀ ਇਸਤਰੀ ਦੇ ਹਾਵ ਭਾਵ ਨੂੰ ਵੇਖ ਕੇ ਕਿਉਂ ਮਸਤ ਹੋ ਰਿਹਾ? ਰਸ ਭੋਗੈ ਖੁਸ਼ੀਆਂ ਕਰੈ ਮਾਣੈ ਰੰਗ ਅਪਾਰ। ਤੂੰ ਦੁਨੀਆ ਦੇ ਕਈ ਰਸ ਭੋਗਦਾ ਹੈ, ਤੂੰ ਕਈ ਤਰ੍ਹਾਂ ਦੀਆਂ ਖੁਸ਼ੀਆਂ ਮਾਣਦਾ ਹੈ, ਤੂੰ ਅਨੇਕਾਂ ਕਿਸਮਾਂ ਦੀਆਂ ਮੌਜਾਂ ਮਾਣਦਾ ਹੈ, ਤੂੰ ਬੜੇ ਹੁਕਮ ਵੀ ਕਰਦਾ ਹੈ। ਬਹੁਤ ਕਰੈ ਫਰਮਾਇਸੀ ਵਰਤੈ ਹੋਏ ਅਫਾਰ। ਤੂੰ ਅਹੰਕਾਰੀ ਹੋ ਕੇ ਲੋਕਾਂ ਨਾਲ ਅਹੰਕਾਰ ਵਾਲਾ ਵਰਤਾਓ ਕਰਦਾ ਹੈ। ਕਰਤਾ ਚਿਤ ਨਾ ਆਵਈ ਮਨਮੁਖ ਅੰਧ ਗਵਾਰ। ਤੈਨੂੰ ਕਰਤਾਰ ਚੇਤੇ ਨਹੀਂ ਰਿਹਾ।
ਮੇਰੇ ਮਨ ਸੁਖ ਦਾਤਾ ਹਰ ਸੋਏ, ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਰਹਾਉ।
ਸੋਏ ਉਹੀ, ਗੁਰ ਪ੍ਰਸਾਦੀ ਗੁਰੂ ਦੀ ਕਿਰਪਾ ਨਾਲ, ਕਰਮ ਕਰਮ ਨਾਲ, ਬਖਸ਼ਿਸ਼ ਨਾਲ। ਰਹਾਉ ਦੀ ਇਸ ਪੰਕਤੀ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੈ ਮੇਰੇ ਮਨ ਸੁਖਦਾਤਾ ਹਰ ਸੋਏ, ਕਿ ਹੇ ਮੇਰੇ ਮਨ, ਉਹ ਪਰਮਾਤਮਾ ਆਪ ਹੀ ਸੁੱਖਾਂ ਦਾ ਦੇਣ ਵਾਲਾ ਹੈ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਉਹ ਪਰਮਾਤਮਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਆਪਣੀ ਹੀ ਮਿਹਰ ਨਾਲ ਮਿਲਦਾ ਹੈ।
ਕੱਪੜ ਭੋਗ ਲਪਟਾਇਆ ਸੋਇਨਾ ਰੂਪਾ ਖਾਕ, ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ। ਕਿਸੀ ਚਿਤ ਨਾ ਪਾਵਹੀ ਬਿਸਰਿਆ ਸਭ ਸਾਖ, ਸਿਰਜਣਹਾਰ ਭੁਲਾਇਆ ਵਿਣ ਨਾਵੈ ਨਾ ਪਾਕ।
ਕੱਪੜ ਕੱਪੜੇ ਵਿੱਚ, ਕੱਪੜੇ ਹੰਡਾਣ ਵਿੱਚ, ਭੋਗ ਭੋਗ ਵਿੱਚ, ਖਾਣ ਵਿੱਚ, ਲਪਟਾਇਆ ਲਿਪਟਿਆ ਹੋਇਆ, ਮਸਤ ਹੈ, ਫਸਿਆ ਹੋਇਆ ਹੈ, ਰੂਪਾ ਚਾਂਦੀ, ਖਾਕ ਮਿੱਟੀ ਧਰਤੀ, ਹੈਵਰ ਵਧੀਆ ਘੋੜੇ, ਗੈਵਰ ਵਧੀਆ ਹਾਥੀ, ਬਹੁਰੰਗੇ ਕਈ ਰੰਗਾਂ ਦੇ, ਕਈ ਕਿਸਮਾਂ ਦੇ, ਅਥਾਕ ਅਥਕ ਨਾ ਥੱਕਣ ਵਾਲੇ, ਪਾਵਹੀ ਪਾਵਹਿ ਤੂੰ ਪਾਉਂਦਾ ਹੈ, ਤੂੰ ਪਾਉਂਦਾ ਲਿਆਉਂਦਾ। ਸਾਕ ਯਾਨੀ ਸੰਬੰਧੀ, ਸਿਰਜਣਹਾਰ ਸਿਰਜਣਹਾਰ ਨੇ, ਨਾਪਾਕ ਅਪਵਿੱਤਰ ਗੰਦਾ ਮਲੀਨ। ਕੱਪੜ ਭੋਗ ਲਪਟਾਇਆ ਸੋਇਨਾ ਰੂਪਾ ਖਾਕ। ਹੇ ਮੂਰਖ, ਤੂੰ ਖਾਣ ਵਿੱਚ ਹੰਡਾਣ ਵਿੱਚ ਮਸਤ ਹੋ ਰਿਹਾ ਹੈ, ਤੂੰ ਸੋਨਾ ਚਾਂਦੀ ਧਰਤੀ ਇਕੱਠੀ ਕਰ ਰਿਹਾ ਹੈ। ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ। ਤੂੰ ਕਈ ਕਿਸਮਾਂ ਦੇ ਵਧੀਆ ਘੋੜੇ, ਵਧੀਆ ਹਾਥੀ ਤੇ ਕਦੇ ਨਾ ਥੱਕਣ ਵਾਲੇ ਰਥ ਇਕੱਠੇ ਕਰ ਲਏ ਹਨ। ਕਿਸ ਹੀ ਚਿੱਤ ਨ ਪਾਵਹੀ ਬਿਸਰਿਆ ਸਭ ਸਾਕ। ਮਾਇਆ ਦੀ ਮਸਤੀ ਵਿੱਚ ਤੂੰ ਆਪਣੇ ਸਾਕ ਸੰਬੰਧੀਆਂ ਨੂੰ ਵੀ ਭੁਲਾ ਬੈਠਾ ਹੈ, ਕਿਸੇ ਨੂੰ ਤੂੰ ਆਪਣੇ ਚਿੱਤ ਵਿੱਚ ਨਹੀਂ ਲਿਆਉਂਦਾ। ਸਿਰਜਣਹਾਰ ਭੁਲਾਇਆ ਵਿਣ ਨਾਵੇ ਨਾਪਾਕ। ਪਰਮਾਤਮਾ ਦੇ ਨਾਮ ਤੋਂ ਬਿਨਾਂ ਤੂੰ ਆਤਮਿਕ ਜੀਵਨ ਵਿੱਚ ਗੰਦਾ ਹੈ। ਸਿਰਜਣਹਾਰ ਪ੍ਰਭੂ ਨੇ ਤੈਨੂੰ ਆਪਣੇ ਮਨੋਂ ਲਾਹ ਦਿੱਤਾ ਹੈ।
ਲੈਂਦਾ ਬਦਦੁਆਏ ਤੂੰ ਮਾਇਆ ਕਰੇ ਇਕੱਤ, ਜਿਸਨੂੰ ਤੂੰ ਪਤਿਆਇਂਦਾ ਸੋ ਸਣ ਤੁਝੇ ਅਨਿਤ। ਅਹੰਕਾਰ ਕਰੇ ਅਹੰਕਾਰੀਆ ਵਿਆਪਿਆ ਮਨ ਕੀ ਮਤ, ਤਿਨ ਪ੍ਰਭ ਆਪ ਭੁਲਾਇਆ ਨਾ ਤਿਸ ਜਾਤ ਨ ਪਤ।
ਬਦ ਦੁਆਏ ਬਦ ਅਸੀਸਾਂ, ਇਕਤ ਇਕੱਤਰ ਇਕੱਠੀ, ਜਿਸਨੂੰ ਜਿਸ ਕੁਟੁੰਬ ਨੂੰ, ਪਤਿਆਏ ਦਾ ਖੁਸ਼ ਕਰਦਾ ਹੈ। ਸਣ ਸਣੇ ਸਮੇਤ, ਸਣ ਤੁਝੈ ਤੇਰੇ ਸਮੇਤ, ਅਨਿਤ ਨਾ ਨਿਤ ਰਹਿਣ ਵਾਲਾ ਯਾਨੀ ਨਾਸ਼ਵੰਤ, ਵਿਆਪਿਆ ਫਸਿਆ ਹੋਇਆ, ਦਬਾਅ ਵਿੱਚ ਆਇਆ ਹੋਇਆ। ਤਿਨ ਉਸਨੇ, ਪ੍ਰਭ ਪ੍ਰਭੂ ਨੇ, ਤਿਨ ਪ੍ਰਭ ਉਸ ਪ੍ਰਭੂ ਨੇ, ਪਤ ਇਹ ਦੁਨਿਆਵੀ ਇੱਜ਼ਤ। ਲੈਦਾ ਬਦ ਦੁਆਏ ਤੂੰ ਮਾਇਆ ਕਰਹਿ ਇਕੱਤ। ਹੇ ਮੂਰਖ, ਤੂੰ ਧੱਕੇ ਧੋੜੇ ਕਰਕੇ ਮਾਇਆ ਇਕੱਠੀ ਕਰਦਾ ਹੈ, ਜਿਸ ਕਰਕੇ ਲੋਕਾਂ ਦੀਆਂ ਬਦ ਅਸੀਸਾਂ ਲੈਣਾ ਹੈ। ਜਿਸਨੂੰ ਤੂੰ ਪਤਿਆਏ ਦਾ ਸੋ ਸੁਣ ਤੁਝੈ ਅਨਿਤ। ਪਰ ਜਿਸ ਪਰਿਵਾਰ ਨੂੰ ਤੂੰ ਇਸ ਮਾਇਆ ਨਾਲ ਖੁਸ਼ ਕਰਦਾ ਹੈ, ਉਹ ਤੇਰੇ ਸਮੇਤ ਹੀ ਨਾਸ਼ਵੰਤ ਹੈ। ਅਹੰਕਾਰ ਕਰਹਿ ਅਹੰਕਾਰੀਆ ਵਿਆਪਿਆ ਮਨ ਕੀ ਮਤ। ਹੇ ਅਹੰਕਾਰੀ, ਤੂੰ ਆਪਣੇ ਮਨ ਦੀ ਮੱਤ ਤੇ ਦਬਾਅ ਹੇਠ ਆਇਆ ਹੋਇਆ ਹੈ ਤੇ ਮਾਇਆ ਦਾ ਮਾਣ ਕਰਦਾ। ਤਿਨ ਪ੍ਰਭ ਆਪ ਭੁਲਾਇਆ ਨਾ ਤਿਸ ਜਾਤ ਨ ਪਤ। ਜਿਸ ਮੰਦਭਾਗੀ ਜੀਵ ਨੂੰ ਉਸ ਪ੍ਰਭੂ ਨੇ ਆਪ ਹੀ ਕੁਰਾਹੇ ਪਾ ਦਿੱਤਾ ਹੈ, ਪ੍ਰਭੂ ਦੀ ਹਜ਼ੂਰੀ ਵਿੱਚ ਨਾ ਉਸ ਦੀ ਉੱਚੀ ਜਾਤ ਮੁੱਲ ਪਾਉਂਦੀ ਹੈ ਤੇ ਨਾ ਹੀ ਦੁਨੀਆ ਵਾਲੀ ਕੋਈ ਇੱਜ਼ਤ।
ਸਤਿਗੁਰ ਪੁਰਖ ਮਿਲਾਇਆ ਇੱਕੋ ਸੱਜਣ ਸੋਏ, ਹਰ ਜਨ ਕਾ ਰਾਖਾ ਏਕ ਹੈ ਕਿਆ ਮਾਣਸ ਹਉਮੈ ਰੋਏ। ਜੋ ਹਰ ਜਨ ਭਾਵੈ ਸੋ ਕਰੇ ਦਰ ਫੇਰ ਨ ਪਾਵੈ ਕੋਏ, ਨਾਨਕ ਰਤਾ ਰੰਗ ਹਰ ਸਭ ਜਗ ਮੈਂ ਚਾਨਣ ਹੋਏ।
ਸਤਿਗੁਰ ਸਤਿਗੁਰ ਨੇ, ਪੁਰਖ ਪੁਰਖ ਨੇ, ਸਤਿਗੁਰ ਪੁਰਖ ਅਕਾਲ ਪੁਰਖ ਦੇ ਰੂਪ ਗੁਰੂ ਨੇ, ਮਾਣਸ ਮਨੁੱਖ ਬਹੁਵਚਨ ਹੈ, ਰੋਏ ਰੋਂਦਾ ਹੈ, ਦਰ ਦਰ ਤੇ, ਫੇਰ ਫੇਰ ਮੋੜਾ ਚੱਕਰ ਦੁਬਾਰਾ ਮੁੜਨਾ, ਰੰਗ ਪ੍ਰੇਮ ਵਿੱਚ, ਚਾਨਣ ਚਾਨਣ ਮੁਨਾਰਾ ਪ੍ਰਕਾਸ਼ ਪੁੰਜ। ਸਤਿਗੁਰ ਪੁਰਖ ਮਿਲਾਇਆ ਇੱਕੋ ਸੱਜਣ ਸੋਏ। ਅਕਾਲ ਪੁਰਖ ਦੇ ਰੂਪ ਵਿੱਚ ਸਤਿਗੁਰੂ ਨੇ ਜਿਸ ਮਨੁੱਖ ਨੂੰ ਉਹ ਪ੍ਰਭੂ ਸੱਜਣ ਹੀ ਮਿਲਾ ਦਿੱਤਾ ਹੈ। ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਣਸ ਹਉਮੈ ਰੋਏ। ਪ੍ਰਭੂ ਦੇ ਇਸ ਸੇਵਕ ਦਾ ਰਾਖਾ ਹਰ ਥਾਂ ਪ੍ਰਭੂ ਆਪ ਹੀ ਬਣਦਾ ਹੈ। ਦੁਨੀਆ ਦੇ ਬੰਦੇ ਉਸ ਦਾ ਕੁਝ ਨਹੀਂ ਵਿਗਾੜ ਸਕਦੇ, ਪਰ ਆਪਣੀ ਹਉਮੈ ਵਿੱਚ ਫਸਿਆ ਹੋਇਆ ਮਨੁੱਖ ਦੁਖੀ ਹੀ ਹੁੰਦਾ ਹੈ। ਜੋ ਹਰ ਜਨ ਭਾਵੈ ਸੋ ਕਰੇ, ਦਰ ਫੇਰ ਨ ਪਾਵੇ ਕੋਏ। ਪਰਮਾਤਮਾ ਦੇ ਸੇਵਕ ਨੂੰ ਜੋ ਚੰਗਾ ਲੱਗਦਾ ਹੈ ਪਰਮਾਤਮਾ ਉਹੀ ਕਰਦਾ ਹੈ। ਪਰਮਾਤਮਾ ਦੇ ਦਰ ਤੇ ਉਸ ਦੀ ਗੱਲ ਦਾ ਕੋਈ ਮੋੜਾ ਨਹੀਂ ਕਰ ਸਕਦਾ। ਨਾਨਕ ਰਤਾ ਰੰਗ ਹਰ ਸਭ ਜਗ ਮੈਂ ਚਾਨਣ ਹੋਏ। ਜਿਹੜਾ ਮਨੁੱਖ ਪਰਮਾਤਮਾ ਦੇ ਪਿਆਰ ਰੰਗ ਵਿੱਚ ਰੰਗਿਆ ਰਹਿੰਦਾ ਹੈ, ਉਹ ਸਾਰੇ ਜਗਤ ਵਿੱਚ ਚਾਨਣ ਮੁਨਾਰਾ ਬਣ ਜਾਂਦਾ ਹੈ।
ਸ੍ਰੀ ਰਾਗ ਮਹੱਲਾ ਪੰਜਵਾਂ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ। ਛਤਰ ਧਾਰ ਬਾਦਸ਼ਾਹੀਆਂ, ਵਿੱਚ ਸਹਸੇ ਪਰੀਆ। ਭਾਈ ਰੇ ਸੁਖ ਸਾਧ ਸੰਗ ਪਾਇਆ, ਲਿਖਿਆ ਲੇਖ ਤਿਨ ਪੁਰਖ ਵਿਧਾਤੇ, ਦੁਖ ਸਹਸਾ ਮਿਟ ਗਿਆ। ਰਹਾਉ। ਜੇਤੇ ਥਾਨ ਥਨੰਤਰਾ ਤੇਤੇ ਭਵ ਆਇਆ, ਧਨ ਪਾਤੀ ਵਡ ਭੂਮੀਆਂ, ਮੇਰੀ ਮੇਰੀ ਕਰ ਪਰਿਆ। ਹੁਕਮ ਚਲਾਏ ਨਿਸੰਗ ਹੋਏ, ਵਰਤੇ ਅਫਰਿਆ। ਸਭ ਕੋ ਵਸਗਤ ਕਰ ਲਇਓਨ, ਬਿਨ ਨਾਵੈ ਖਾਕ ਰਲਿਆ। ਕੋਟ 33 ਸੇਵਕਾ, ਸਿੱਧ ਸਾਧਕ ਦਰ ਖਰਿਆ। ਗਿਰਮ ਬਾਰੀ ਵੱਡ ਸਾਹਿਬੀ, ਸਭ ਨਾਨਕ ਸੁਪਨ ਥੀਆ।
ਇਸ ਸ਼ਬਦ ਵਿੱਚ ਸਾਧ ਸੰਗਤ ਦੀ ਮਹਾਨਤਾ ਦਾ ਜ਼ਿਕਰ ਕਰਦੇ ਹੋਏ ਦੱਸਿਆ ਗਿਆ ਹੈ ਕਿ ਅਸਲ ਸੁੱਖ, ਆਤਮਕ ਸੁੱਖ ਸਾਧ ਸੰਗਤ ਵਿੱਚ ਹੀ ਹੈ। ਮਾਲ ਦੌਲਤ, ਹਕੂਮਤ ਅਤੇ ਕਰਾਮਾਤ ਸਭ ਦੇ ਸਭ ਚਿੰਤਾ ਦੇ ਘਰ ਹਨ। ਅਚਿੰਤ ਸੁੱਖ ਸਦਾ ਹੀ ਸਾਧ ਸੰਗਤ ਤੋਂ ਪ੍ਰਾਪਤ ਹੁੰਦਾ ਹੈ।
ਸ੍ਰੀ ਰਾਗ ਮਹੱਲਾ ਪੰਜਵਾਂ। ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ। ਛਤਰ ਧਾਰ ਬਾਦਸ਼ਾਹੀਆਂ, ਵਿੱਚ ਸਹਸੇ ਪਰੀਆ।
ਮਨ ਮਨ ਵਿੱਚ, ਬਿਲਾਸ ਖੇਲ ਤਮਾਸ਼ਾ, ਬਹੁਰੰਗ ਕਈ ਰੰਗਾਂ ਦਾ, ਘਣਾ ਬਹੁਤ, ਦ੍ਰਿਸ਼ਟ ਨਜ਼ਰ ਨਿਗਾਹ, ਭੂਲ ਭੁੱਲ ਕੇ, ਛਤਰ ਧਾਰ ਬਾਦਸ਼ਾਹੀਆ ਉਹ ਬਾਦਸ਼ਾਹੀਆਂ ਜਿਨ੍ਹਾਂ ਦੀ ਬਰਕਤ ਨਾਲ ਸਿਰ ਉੱਤੇ ਛੱਤਰ ਟਿਕੇ ਹੋਏ ਹੋਣ, ਛਤਰਧਾਰੀ ਬਾਦਸ਼ਾਹੀ। ਸਹਸਾ ਸਹਿਮ ਫਿਕਰ। ਮਨ ਬਿਲਾਸ ਬਹੁ ਰੰਗ ਘਣਾ ਦ੍ਰਿਸ਼ਟ ਭੂਲ ਖੁਸ਼ੀਆ। ਜੇ ਕਿਸੇ ਮਨੁੱਖ ਦੇ ਮਨ ਵਿੱਚ ਕਈ ਕਿਸਮਾਂ ਦਾ ਬਹੁਤ ਚਾਅ ਮਲਾਰ ਹੋਵੇ, ਜੇ ਉਸ ਦੀ ਨਿਗਾਹ ਦੁਨੀਆ ਦੀਆਂ ਖੁਸ਼ੀਆਂ ਵਿੱਚ ਹੀ ਭੁੱਲੀ ਰਹੇ, ਛਤਰ ਧਾਰ ਬਾਦਸ਼ਾਹੀਆ ਵਿੱਚ ਸਹਸੇ ਪਰੀਆ। ਜੇ ਅਜਿਹੀਆਂ ਬਾਦਸ਼ਾਹੀਆਂ ਮਿਲੀਆਂ ਹੋਈਆਂ ਹੋਣ ਕਿ ਸਿਰ ਉੱਤੇ ਛਤਰ ਟਿਕੇ ਰਹਿਣ, ਤਾਂ ਵੀ ਸਾਧ ਸੰਗਤ ਤੋਂ ਬਿਨਾਂ ਇਹ ਸਭ ਮੌਜਾਂ ਸਹਿਮ ਵਿੱਚ ਪਾਈ ਰੱਖਦੀਆਂ ਹਨ।
ਭਾਈ ਰੇ ਸੁਖ ਸਾਧ ਸੰਗ ਪਾਇਆ, ਲਿਖਿਆ ਲੇਖ ਤਿਨ ਪੁਰਖ ਵਿਧਾਤੇ, ਦੁਖ ਸਹਸਾ ਮਿਟ ਗਿਆ। ਰਹਾਉ।
ਸਾਧ ਸੰਗ, ਸਾਧ ਸੰਗਤ ਵਿੱਚ, ਤਿਨ ਉਸਨੇ, ਪੁਰਖ ਅਕਾਲ ਪੁਰਖ ਨੇ, ਵਿਧਾਤੇ ਸਿਰਜਣਹਾਰ ਨੇ। ਸ਼ਬਦ ਦਾ ਕੇਂਦਰੀ ਭਾਵ ਹੈ ਭਾਈ ਰੇ ਸੁਖ ਸਾਧ ਸੰਗ ਪਾਇਆ। ਹੇ ਭਾਈ, ਸਾਧ ਸੰਗਤ ਵਿੱਚ ਹੀ ਸੁਖ ਮਿਲਦਾ ਹੈ। ਲਿਖਿਆ ਲੇਖ ਤਿਨ ਪੁਰਖ ਵਿਧਾਤੇ ਦੁੱਖ ਸਹਸਾ ਮਿਟ ਗਿਆ। ਉਸ ਅਕਾਲ ਪੁਰਖ ਸਿਰਜਣਹਾਰ ਨੇ ਜਿਸ ਦੇ ਮੱਥੇ ਉੱਤੇ ਚੰਗੇ ਭਾਗਾਂ ਦਾ ਲੇਖ ਲਿਖ ਦਿੱਤਾ ਹੈ, ਉਸ ਨੂੰ ਸਤਸੰਗ ਵਿੱਚ ਮਿਲਾਉਂਦਾ ਹੈ ਤੇ ਉਸ ਦਾ ਦੁੱਖ ਸਹਿਮ ਦੂਰ ਹੋ ਜਾਂਦਾ ਹੈ।
ਜੇਤੇ ਥਾਨ ਥਨੰਤਰਾ ਤੇਤੇ ਭਵ ਆਇਆ, ਧਨ ਪਾਤੀ ਵਡ ਭੂਮੀਆਂ ਮੇਰੀ ਮੇਰੀ ਕਰ ਪਰਿਆ।
ਥਾਨ ਥਨੰਤਰ, ਥਾਨ ਥਾਨ ਅੰਤਰਾ, ਧਰਤੀ ਦੇ ਹੋਰ ਹੋਰ ਥਾਂ, ਅਨੇਕਾਂ ਥਾਵਾਂ। ਭਵ ਆਇਆ, ਭੌਂ ਕੇ ਵੇਖ ਕੇ ਆਇਆ ਹੈ, ਭ੍ਰਮਣ ਕਰਕੇ ਆਇਆ ਹਾਂ। ਧਨ ਪਾਤੀ, ਧਨਪਤ, ਧਨਾੜ, ਭੂਮੀਆਂ, ਭੂਮੀ ਦਾ ਮਾਲਕ। ਜੇਤੇ ਥਾਨ ਥਨੰਤਰਾ ਤੇ ਤੇ ਭਵ ਆਇਆ। ਧਰਤੀ ਦੇ ਜਿਤਨੇ ਵੀ ਸੋਹਣੇ ਸੋਹਣੇ ਥਾਂ ਹਨ, ਜੇ ਕੋਈ ਮਨੁੱਖ ਉਹ ਸਾਰੇ ਹੀ ਥਾਂ ਫਿਰ ਫਿਰ ਕੇ ਵੇਖ ਆਇਆ ਹੋਵੇ, ਧਨ ਪਾਤੀ ਵਡ ਭੂਮੀਆਂ ਮੇਰੀ ਮੇਰੀ ਕਰ ਪਰਿਆ। ਜੇ ਕੋਈ ਬਹੁਤ ਧਨਾਢ ਹੋਵੇ, ਬਹੁਤ ਭੂਮੀ ਦਾ ਮਾਲਕ ਹੋਵੇ, ਤਾਂ ਵੀ ਸਾਧ ਸੰਗਤ ਤੋਂ ਬਿਨਾਂ ਮੇਰੀ ਭੂਈ ਆਖ ਕੇ, ਮੇਰੀ ਭੂਈ ਮੇਰੀ ਜ਼ਮੀਨ ਆਖ ਆਖ ਕੇ ਦੁਖੀ ਹੀ ਹੁੰਦਾ ਰਹਿੰਦਾ ਹੈ।
ਹੁਕਮ ਚਲਾਏ ਨਿਸੰਗ ਹੋਏ ਵਰਤੇ ਅਫਰਿਆ, ਸਭ ਕੋ ਵਸਗਤ ਕਰ ਲਇਓਨ ਬਿਨ ਨਾਵੈ ਖਾਕ ਰਲਿਆ।
ਨਿਸੰਗ, ਸੰਗ ਤੋਂ ਬਗੈਰ, ਝਾਕੇ ਤੋਂ ਬਿਨਾਂ। ਅਫਰਿਆ, ਅਫਰਿਆ ਹੋਇਆ ਅਰਥਾਤ ਅਹੰਕਾਰੀ। ਸਭ ਕੋ ਹਰੇਕ ਜੀਵ। ਵਸਗਤ ਵਸ ਵਿੱਚ, ਲਿਓਨ ਲਿਆ ਹੈ ਉਸਨੇ, ਖਾਕ ਮਿੱਟੀ ਵਿੱਚ।
ਹੁਕਮ ਚਲਾਏ ਨਿਸੰਗ ਹੋਏ ਵਰਤੈ ਅਫਰਿਆ। ਜੇ ਕੋਈ ਮਨੁੱਖ ਡਰ, ਖਤਰਾ, ਝਾਕਾ ਲਾ ਕੇ ਲੋਕਾਂ ਉੱਤੇ ਆਪਣਾ ਹੁਕਮ ਚਲਾਏ, ਲੋਕਾਂ ਨਾਲ ਬੜੀ ਆਕੜ ਵਾਲਾ ਸਲੂਕ ਕਰੇ, ਸਭ ਕੋ ਵਸਗਤ ਕਰ ਲਿਓਨ ਬਿਨ ਨਾਵੇ ਖਾਕ ਰਲਿਆ। ਜੇ ਉਸਨੇ ਹਰੇਕ ਨੂੰ ਆਪਣੇ ਵਸ ਵਿੱਚ ਕਰ ਲਿਆ ਹੋਵੇ ਤਾਂ ਵੀ ਸਾਧ ਸੰਗਤ ਤੋਂ ਵਾਂਝਿਆਂ ਰਹਿ ਕੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ।
ਕੋਟ 33 ਸੇਵਕਾ ਸਿੱਧ ਸਾਧਕ ਦਰ ਖਰਿਆ, ਗਿਰਮ ਬਾਰੀ ਵੱਡ ਸਾਹਿਬੀ ਸਭ ਨਾਨਕ ਸੁਪਨ ਥੀਆ।
ਕੋਟ 33, 33 ਕਰੋੜ ਦੇਵਤੇ, ਦਰ ਦਰ ਤੇ, ਗਿਰੰਬਾਰੀ ਗਿਰਾਂ ਬਾਰੀ ਯਾਨੀ ਭਾਰੀ ਜ਼ਿੰਮੇਵਾਰੀ ਵਾਲੀ, ਗਿਰਾਂ ਬਹੁਤ ਭਾਰੀ, ਬਾਰ ਬੋਝ ਜ਼ਿੰਮੇਵਾਰੀ, ਸਾਹਿਬੀ ਹਕੂਮਤ, ਥੀਆ ਹੋ ਜਾਂਦਾ ਹੈ। ਕੋਟ 33 ਸੇਵਕਾ ਸਿੱਧ ਸਾਧਕ ਦਰ ਖਰਿਆ। ਜੇ ਕੋਈ ਇਤਨੀ ਵੱਡੀ ਹਕੂਮਤ ਦਾ ਮਾਲਕ ਹੋ ਜਾਏ ਕਿ ਭਾਰੀ ਜ਼ਿੰਮੇਵਾਰੀ ਵੀ ਮਿਲ ਜਾਏ ਤੇ 33 ਕਰੋੜ ਦੇਵਤੇ ਉਸਦੇ ਸੇਵਕ ਬਣ ਜਾਣ, ਸਿੱਧ ਤੇ ਸਾਧਕ ਉਸਦੇ ਦਰ ਤੇ ਖਲੋਤੇ ਰਹਿਣ, ਗਿਰੰਬਾਰੀ ਵਡ ਸਾਹਿਬੀ ਸਭ ਨਾਨਕ ਸੁਪਨ ਥੀਆ। ਤਾਂ ਵੀ ਹੇ ਨਾਨਕ, ਸਾਧ ਸੰਗਤ ਤੋਂ ਬਿਨਾਂ ਸੁੱਖ ਨਹੀਂ ਮਿਲਦਾ। ਇਹ ਸਭ ਕੁਝ ਆਖਰ ਸੁਪਨਾ ਹੀ ਹੋ ਜਾਂਦਾ ਹੈ। ਅਖੀਰ 'ਚ ਹੁਣ ਸੁਣਦੇ ਹਾਂ ਕੀਰਤਨ ਇਸੇ 42ਵੇਂ ਅੰਗ ਤੇ ਦਰਜ ਇਸ ਸ਼ਬਦ ਦਾ, Pushpinder Kaur ਦੀ ਆਵਾਜ਼ ਵਿੱਚ।
ਮੇਰੇ ਮਨ ਮੇਰੇ ਮਨ ਸੁਖ ਦਾਤਾ ਹਰਿ ਸੋਏ, ਮੇਰੇ ਮਨ ਮੇਰੇ ਮਨ ਸੁਖ ਦਾਤਾ ਹਰਿ ਸੋਏ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਮੇਰੇ ਮਨ ਮੇਰੇ ਮਨ ਸੁਖ ਦਾਤਾ ਹਰਿ ਸੋਏ। ਕਿਆ ਤੂੰ ਰਤਾ ਦੇਖ ਕੇ ਪੁੱਤਰ ਕਲਤਰ ਸਿਗਾਰ, ਰਸ ਭੋਗੇ ਖੁਸ਼ੀਆਂ ਕਰੇ ਮਾਣੇ ਰੰਗ ਅਪਾਰ। ਬਹੁਤ ਕਰੇ ਫੁਰਮਾਇਸੀ ਵਰਤੇ ਹੋਏ ਅਫਾਰ, ਕਰਤਾ ਚਿਤ ਨਾ ਆਵਈ ਮਨਮੁਖ ਅੰਧ ਗਵਾਰ। ਮੇਰੇ ਮਨ, ਮੇਰੇ ਮਨ ਸੁਖ ਦਾਤਾ ਹਰ ਸੋਏ। ਗੁਰ ਪ੍ਰਸਾਦੀ ਪਾਇਐ ਕਰਮ ਪਰਾਪਤ ਹੋਏ। ਮੇਰੇ ਮਨ, ਮੇਰੇ ਮਨ ਸੁਖ ਦਾਤਾ ਹਰ ਸੋਏ। ਕੱਪੜ ਭੋਗ ਲਪਟਾਇਆ ਸੋਏ ਨਾ ਰੂਪਾ ਖਾਕ। ਹੈਵਰ ਗੈਵਰ ਬਹੁ ਰੰਗੇ ਕੀਏ ਰਥ ਅਥਾਕ। ਕਿਸੇ ਚਿਤ ਨਾ ਪਾਵਹੀ ਬਿਸਰਿਆ ਸਭ ਸਾਕ। ਸਿਰਜਣਹਾਰ ਭੁਲਾਇਆ ਵਿਣ ਨਾਵੇ ਨਾ ਪਾਕ। ਮੇਰੇ ਮਨ ਸੁਖ ਦਾਤਾ ਹਰ ਸੋਏ। ਮੇਰੇ ਮਨ, ਮੇਰੇ ਮਨ ਸੁਖ ਦਾਤਾ ਹਰ ਸੋਏ। ਗੁਰ ਪ੍ਰਸਾਦੀ ਪਾਇਐ ਕਰਮ ਪਰਾਪਤ ਹੋਏ। ਮੇਰੇ ਮਨ, ਮੇਰੇ ਮਨ ਸੁਖ ਦਾਤਾ ਹਰ ਸੋਏ। ਲੈਂਦਾ ਬਦ ਦੁਆਏ ਤੂੰ ਮਾਇਆ ਕਰੇ ਇਕਾਤ। ਜਿਸਨੋ ਤੂੰ ਪਤਿਆਏ ਦਾ ਸੋ ਸਣ ਤੁਝੇ ਅਨੀਤ। ਅਹੰਕਾਰ ਕਰੇ ਅਹੰਕਾਰੀਆ, ਵਿਆਪਿਆ ਮਨ ਕੀ ਮਤ। ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨ ਪਾਤ। ਮੇਰੇ ਮਨ, ਮੇਰੇ ਮਨ, ਸੁਖ ਦਾਤਾ ਹਰਿ ਸੋਏ। ਮੇਰੇ ਮਨ, ਮੇਰੇ ਮਨ, ਸੁਖ ਦਾਤਾ ਹਰਿ ਸੋਏ। ਸਤਿਗੁਰ ਪੁਰਖ ਮਿਲਾਇਆ, ਇੱਕੋ ਸੱਜਣ ਸੋਏ। ਸਤਿਗੁਰ ਪੁਰਖ ਮਿਲਾਇਆ, ਇੱਕੋ ਸੱਜਣ ਸੋਏ। ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਣਸ ਹਉਮੈ ਰੋਏ। ਜੋ ਹਰਿ ਜਨ ਭਾਵੈ ਸੋ ਕਰੇ, ਦਰ ਫੇਰ ਨਾ ਪਾਵੈ ਕੋਏ। ਨਾਨਕ ਰਤਾ ਰੰਗ ਹਰ, ਸਭ ਜਗ ਮੈਂ ਚਾਨਣ ਹੋਏ। ਮੇਰੇ ਮਨ, ਮੇਰੇ ਮਨ, ਸੁਖ ਦਾਤਾ ਹਰਿ ਸੋਏ। ਮੇਰੇ ਮਨ, ਮੇਰੇ ਮਨ, ਸੁਖ ਦਾਤਾ ਹਰਿ ਸੋਏ। ਗੁਰ ਪ੍ਰਸਾਦੀ ਪਾਈਐ, ਕਰਮ ਪ੍ਰਾਪਤ ਹੋਏ। ਮੇਰੇ ਮਨ, ਮੇਰੇ ਮਨ, ਸੁਖ ਦਾਤਾ, ਸੁਖ ਦਾਤਾ, ਸੁਖ ਦਾਤਾ ਹਰਿ ਸੋਏ। ਸੁਖ ਦਾਤਾ ਹਰਿ ਸੋਏ। ਸੁਖ ਦਾਤਾ ਹਰਿ ਸੋਏ।
ਇਸੇ ਨਾਲ ਹੀ ਹੁਣ ਦਿਓ ਇਜਾਜ਼ਤ, ਆਪ ਸਭ ਦਾ ਧੰਨਵਾਦ। ਸ਼ਬਦ ਪੜ੍ਹਦਿਆਂ, ਅਰਥ ਕਰਦਿਆਂ, ਕੀਰਤਨ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਬਖਸ਼ਣਹਾਰ ਹੈ, ਖਿਮਾ ਬਖਸ਼ਣੀ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਡੀਓ ਵੀਡੀਓ ਟੀਕਾ ਮੁੱਖ ਰੂਪ ਵਿੱਚ Prof. Sahib Singh ਦੇ Sri Guru Granth Sahib Darpan ਤੇ ਆਧਾਰਿਤ ਹੈ। ਇਸ ਦਾ ਹਿੰਦੀ ਅਨੁਵਾਦ ਦਾਸ ਨੇ ਕੀਤਾ ਹੈ, ਜੋ ਆਨਲਾਈਨ gurugranthdarpan.net ਤੇ ਦੇਖਿਆ ਜਾ ਸਕਦਾ ਹੈ ਅਤੇ ਕਈ Gurbani ਸਰਚ ਐਪਸ ਤੇ ਵੀ ਉਪਲਬਧ ਹੈ। ਕਿੰਡਲ ਈ-ਬੁੱਕ ਜਾਂ ਐਮਾਜ਼ਨ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦੀ ਹਾਰਡ ਕਾਪੀ ਲਈ ਸਿੰਘ ਬ੍ਰਦਰਸ ਅੰਮ੍ਰਿਤਸਰ ਨਾਲ ਸੰਪਰਕ ਕੀਤਾ ਜਾਵੇ।